ਪਵਾਨੀਗੜ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਗੁੰਮੇ ਹੋਏ ਮੋਬਾਈਲ ਫੋਨਾਂ ਦੀ ਰਿਕਵਰੀ ਕਰਕੇ ਲੋਕਾਂ ਨੂੰ ਵਾਪਸ ਸੌਂਪਿਆ ਗਿਆ ਪਵਾਨੀਗੜ ਸਬਡਿਵੀਜ਼ਨ ਦੇ ਡੀਐਸਪੀ ਰਾਹੁਲ ਕੋਸ਼ਲ ਦੀ ਅਗਵਾਈ ਹੇਠ ਪੁਲਿਸ ਅਤੇ ਸਾਈਬਰ ਸੈੱਲ ਦੀ ਟੀਮ ਵੱਲੋਂ ਲਗਾਤਾਰ ਕੀਤੀ ਜਾ ਰਹੀ ਕਾਰਵਾਈ ਦੇ ਤਹਿਤ ਇਸ ਮਹੀਨੇ ਦੌਰਾਨ ਕੁੱਲ 17 ਮੋਬਾਈਲ ਫੋਨ ਬਰਾਮਦ ਕਰਕੇ ਉਹਨਾਂ ਦੇ ਮਾਲਕਾਂ ਨੂੰ ਵਾਪਸ ਸੌਂਪੇ ਗਏ ਹਾਂਜੀ ਮੇਰਾ ਨਾਮ ਹਰਦੀਪ ਸਿੰਘ ਹੈ ਜੀ ਪਿੰਡ ਵਾਲਦਖੁਰਦ ਤੇ ਮੇਰਾ ਫੋਨ 12ਵੇਂ ਮਹੀਨੇ ਚ ਗੁੰਮ ਹੋ ਗਿਆ ਸੀਗਾ ਤੇ ਅਸੀਂ ਬਹੁਤ ਧੰਨਵਾਦ ਕਰਦੇ ਆਂ ਪਵਾਨੀਗੜ੍ਹ ਸਾਈਬਰ ਸੈੱਲ ਦਾ ਅਸਵਨੀ ਜੀ ਸਾਡੇ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਡੀਐਸਪੀ ਸਾਹਿਬ ਤੇ ਜਿਨ੍ਹਾਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਦੁਬਾਰਾ ਫੋਨ ਲੱਭ ਕੇ ਸਾਨੂੰ ਵਾਪਸ ਕਰਤਾ ਸੀਗੀ ਕਿ ਮੋਬਾਈਲ ਮਿਲੇਗਾ ਨਹੀਂ ਪਹਿਲਾਂ ਤਾਂ ਬਿਲਕੁਲ ਆਸ ਨਹੀਂ ਸੀ ਪਰ ਇਹਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਪਵਾਨੀਗੜ੍ਹ ਵਾਲੇ ਹੋਰ ਵੀ ਮੈਂ ਦੇਖੇ ਵਾਹ ਫੋਨ ਇਹਨਾਂ ਲੱਭ ਕੇ ਦਿੰਦੇ ਨੇ ਠੀਕ ਹੈ ਪੰਜਾਬ ਪੁਲਿਸ ਦੀ ਕਾਰਜਕਾਰੀ ਹਾਂ ਬਹੁਤ ਵਧੀਆ ਕੰਮ ਕਰਦੀ ਤੁਹਾਡਾ ਪਲਸ ਦੀ ਕਾਰਜ ਕਰ ਗਈ ਬਹੁਤ ਖੁਸ਼ ਹਾਂ ਬਹੁਤ ਖੁਸ਼ ਹਾਂ ਜੀ ਹਾਂਜੀ ਵੀਰ ਜੀ ਮੇਰਾ ਨਾਮ ਨਰਮਲ ਸਿੰਘ ਆ ਤੇ ਜ਼ਿਲ੍ਹਾ ਸੰਗਰੂਰ ਛਨੇੜੀ ਦਾ ਰਹਿਣ ਵਾਲਾ ਤੇ ਜੀ ਨਰਮਲ ਜੀ ਕਿਵੇਂ ਦੇਖਦੇ ਹੋ ਅੱਜ ਪੰਜਾਬ ਪੁਲਿਸ ਨੇ ਮੋਬਾਈਲ ਵਾਪਸ ਕੀਤਾ ਹੈ ਗੁੰਮਿਆ ਹੋਇਆ ਕਿਵੇਂ ਦੇਖਦੇ ਹੋ ਕਾਰਜ ਕਰ ਹਾਂਜੀ ਬਹੁਤ ਬਾਤ ਮਤਲਬ ਖੁਸ਼ੀ ਮਹਿਸੂਸ ਹੋਈ ਆ ਇਹ ਚੀਜ਼ ਦੀ ਕਿਉਂਕਿ ਦੇਖੋ ਜਿਹੜੇ ਪੰਜਾਬ ਪੁਲਿਸ ਹਨ ਵੀ ਜਿੱਦਾਂ ਡੀਐਸਪੀ ਸਾਹਿਬ ਨੇ ਅੱਜ ਬੁਲਾ ਕੇ ਸਾਡੇ ਫੋਨ ਵਾਪਸ ਕੀਤੇ ਆਗੇ ਤਾ ਇਹਦੇ ਵਿੱਚ ਹਨਾ ਮਤਲਬ ਬਹੁਤ ਵਧੀਆ ਇੱਕ ਝਲਕ ਦਿਖਿਆ ਸਾਨੂੰ ਬਹੁਤ ਵਧੀਆ ਉਹਨਾਂ ਦੀ ਜਿਹੜੀ ਹਨਾ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਰੇ ਨੇਗੇ ਤੇ ਅਸੀਂ तहे ਦਿਲੋਂ ਬਹੁਤ-ਬਹੁਤ ਧੰਨਵਾਦ ਕਰ ਰਹੇ ਹਾਂਗੇ ਅ ਮੇਰੇ ਫੋਨ ਨੂੰ ਗਮਨ ਨੂੰ ਸਿਰਫ 2 ਦਿਨ ਹੋਏ ਸੀਗੇ ਤੇ ਤੀਜੇ ਦਿਨ ਮੈਨੂੰ ਆਪਣੇ ਜਿਹੜੇ ਸਾਣ ਨੇਗੇ ਕੀ ਨਾਮ ਡੀਐਸਪੀ ਰਾਹੁਲ ਕੋਸਲ ਭਵਾਨੀਗੜ੍ਹ ਨੇ ਹਨਾ ਜਿਹੜੇ ਕਿ ਮਤਲਬ ਸਾਨੂੰ ਅੱਜ ਵਾਪਸ ਕੀਤੇ ਹਾਂਗੇ ਫੋਨ ਹਾਂਜੀ ਬਹੁਤ-ਬਹੁਤ ਧੰਨਵਾਦ ਜੀ तहे ਦਿਲੋਂ ਤਾਂ ਅਸੀਂ ਕਿ ਮੋਬਾਈਲ ਕਿਉਂਕਿ ਉਹ ਕਹਿੰਦੇ ਨੇ ਮਿਲਦਾ ਨਹੀਂ ਤੇ ਇੱਕ ਹਨਾ ਆਪਣੇ ਸੰਜੀਵ ਜੀ ਨੇ ਜਿਹੜੇ ਸਰ ਨੇ ਹਨਾ ਉਹਨਾਂ ਦਾ ਵੀ ਬहोत-ਬहोत ਧੰਨਵਾਦ ਤੇ ਸਾਨੂੰ ਆਸ ਨਹੀਂ ਸੀ ਕਿ ਸਾਡਾ ਫੋਨ ਵਾਪਸ ਹੋਊਗਾ ਤੇ ਪਰ ਉਹਨਾਂ ਨੇ ਹਨਾ ਆਪਣੀ ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਨੂੰ ਹਣਾ ਪੂਰਾ ਕੀਤਾ ਦੋ ਦਿਨ ਦੇ ਵਿੱਚ ਵਾਪਸ ਕਰਤਾ ਹਾਂਜੀ ਦੋ ਦਿਨ ਦੇ ਵਿੱਚ ਫੋਨ ਨੂੰ ਵਾਪਸ ਕੀਤਾ ਜੀ ਠੀਕ ਹੈ ਜੀ ਜਿਵੇਂ ਦੇਖਦੇ ਪੰਜਾਬ ਪੁਲਿਸ ਦੀ ਕਾਰਜਕਾਰੀ ਹਾਂਜੀ ਅੱਜ ਬਹੁਤ ਵਧੀਆ ਲੱਗ ਰਿਹਾ ਵੀ ਹਨਾ ਇੰਨੇ ਇਮਾਨਦਾਰ ਅਫਸਰ ਅੱਜ ਵੀ ਮੌਜੂਦ ਨੇ ਤੇ ਜਿਹੜੇ ਆਪਣਾ ਤਾਂ ਵਧੀਆ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਨੇ ਮਾਨਯੋਗ ਐਸਐਸਪੀ ਸਰਦਾਰ ਸਰਪਾਰ ਸਿੰਘ ਚਹਿਲ ਆਈਪੀਐਸ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਪਰ ਜਿਹੜੇ ਕਿ ਲੋਕਾਂ ਦੇ ਮੋਬਾਈਲ ਮਿਸਿੰਗ ਹੋ ਜਾਂਦੇ ਸੀਗੇ ਉਹਨਾਂ ਲਈ ਸਾਡੇ ਜਿਹੜੇ ਆਈਟੀ ਦੇ ਐਕਸਪਰਟ ਨੇ ਸ਼੍ਰੀ ਰਸ਼ਮੀ ਜੀ ਉਹਨਾਂ ਦੀ ਸਹਾਇਤਾ ਦੇ ਨਾਲ ਤੇ ਜਿਹੜੇ ਕੁਝ ਸਾਡੇ ਨੈਸ਼ਨਲ ਲੈਵਲਸ ਤੇ ਪੋਟੋ ਚੱਲਦੇ ਨੇ ਉਹਨਾਂ ਦੀ ਅਸੀਂ ਹੈਲਪ ਲੈ ਕੇ ਬਹੁਤ ਜਿਹੜੇ ਮੋਬਾਈਲ ਲੋਕਾਂ ਦੇ ਮਿਸਿੰਗ ਸੀਗੇ ਉਹ ਅਸੀਂ ਫੇਸ ਕਿਤੇ ਨਹੀਂ। ਤਰੀਬ ਅਸੀਂ ਜਿੰਨੇ ਕਿ ਸਾਡੇ ਭੋਨੀਗੜ ਜੂਡਿਕਸ਼ਨ ਦੇ ਵਿੱਚੋਂ ਸਾਡੀ ਸਬਡਿਵੀਜ਼ਨ ਵਿੱਚੋਂ ਮੋਬਾਈਲ ਮਿਸਿੰਗ ਹੋਈ ਸੀ ਉਹਦੇ 84% ਦੇ ਮੋਬਾਈਲ ਨੇ ਅਸੀਂ ਉਹ ਰਿਕਵਰ ਕਰਵਾ ਲਏ। ਸਾਡੇ ਟੋਟਲ 155 ਦੇ ਕਰੀਬ ਮੋਬਾਈਲ ਸੀਗੇ ਜਿਹੜੇ ਕਿ ਟ੍ਰੇਸੇਬਲ ਹੋਏ ਸੀ। ਲਾਸਟ ਮੰਥ ਦੇ ਵਿੱਚ ਜਿਹੜਾ ਸੀ 17 ਜਿਹੜੇ ਮੋਬਾਈਲ ਨੇ ਉਹ ਦਿਕਵਰ ਆ ਗਿਆ ਜੀ ਲੋਕਾਂ ਨਾਲੋਂ ਸੀ ਵਾਪਸ ਕੀਤਾ ਚਲੋ ਇਹਦੇ ਨਾਲ ਲੋਕਾਂ ਦੇ ਵਿੱਚ ਬੜਾ ਕੰਫੀਡੈਂਸ ਵੀ ਹੋਇਆ ਤੇ ਜਿਹੜੀ ਪੰਜਾਬ ਪੁਲਿਸ ਹੈ ਸਾਡੀ ਸਮਰੂਹ ਪੁਲਿਸ ਹੈ ਹਮੇਸ਼ਾ ਲੋਕਾਂ ਦੀਆਂ ਜਿਹੜੀਆਂ ਚੀਜ਼ਾਂ ਗੁੰਮ ਜਾਂਦੀਆਂ ਉਹਨਾਂ ਨੂੰ ਲੱਭਣ ਦੇ ਵਿੱਚ ਤਤਤਰ ਰਹਿੰਦੀ ਹੈ ਤੇ ਮੋਬਾਈਲ ਜਿਹੜਾ ਕਿ ਹਰ ਇੱਕ ਬੰਦੇ ਦੀ ਬਹੁਤ ਵੱਡੀ ਜ਼ਰੂਰਤੀ ਹੈ ਉਸ ਸੀਜ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਵਿਸ਼ੇਸ਼ ਤੌਰ ਤੇ ਜਿਹੜੇ ਲੋਕਾਂ ਤੇ ਜਿਹੜੇ ਮੋਬਾਈਲ ਫੇਸਿੰਗ ਹੋਈ ਸੀਗੀ ਹੌਂਦਾ ਤਾਂ ਕਿਸੇ ਹੰਡਓਵਟ ਕੀਤਾ ਕੋਈ ਇਹੇ ਜੀ ਵੀ ਸਰ ਨਹੀਂ ਕਿ ਜਿਨ੍ਹਾਂ ਦੇ ਗੁੰਮੇ ਨੇ ਜੋ ਬਹੁਤ ਦੂਰ ਗੁੰਮੇ ਹੁੰਦਾ ਜਿਹੜੀ ਰਿਕਵਰੀ ਕੀਤੀ ਹੋਵੇ ਆ ਸਾਨੂੰ ਕੁਝ ਮੌਜੂਲਾਵਾਰੇ ਪਤਾ ਲੱਗਿਆ ਵੀ ਉਹ ਥੋੜੇ ਜਿ ਸਾਡੇ ਮਤਲਬ ਸਾਡੀ ਸਟੇਟ ਤੋਂ ਵੀ ਦੂਰ ਸੀਗੇ ਉਹ ਵੀ ਅਸੀਂ ਟ੍ਰੇਸ ਕਰਕੇ ਜਿਹੜੇ ਉਹ ਦਿੱਤੇ ਨੇ ਤੇ ਕੁਝ ਦੇ ਮੌਜੂਲ ਤਾਂ ਕੁਝ ਕੰਟੈਂਟ ਜਿਹੜੀ ਅਸੀਂ ਮਤਲਬ ਜਿਹੜੇ